ਪ੍ਰਧਾਨ ਜੀ, ਮਾਨ ਸਾਹਿਬ ਕਹਿੰਦੇ ਵੀ ਅਸੀਂ ਤਾਂ ਆਪਦੇ ਮੰਤਰੀਆਂ ਨੂੰ ਲੈ ਕੇ ਕਹਿੰਦੇ ਪਾਣੀ ਦੇ ਮੁੱਦੇ ਤੇ ਨੰਗਲ ਡੈਮ ਤੇ ਧਰਨੇ ਤੇ ਬੈਠੇ ਆ, ਕਹਿੰਦੇ ਕਿਸਾਨ ਜਥੇਬੰਦੀਆਂ ਕਿਉਂ ਨਹੀਂ ਆਉਂਦੀਆਂ ਸਾਡੇ ਨਾਲ ਧਰਨਾ ਲਾਉਣ?
ਤੇ ਸਾਡੇ ਨਾਲ ਮੀਟਿੰਗ ਚੋਂ ਰੁੱਸ ਕੇ ਕਿਉਂ ਭੱਜੇ ਸੀ? ਹੁਣ ਪੁੱਤ ਮੇਰੇ ਅਸੀਂ ਯਾਦ ਆ ਗਏ ਉਹਨੂੰ, ਮਤਲਬ ਪੁੱਛਦਾ ਮੁੱਖ ਮੰਤਰੀ ਨੂੰ, ਹੁਣ ਯਾਦ ਆ ਗਏ। ਅਸੀਂ ਉਹਦੇ ਦਾਦੇ ਦੇ ਹਾਣੀ ਆ, ਜੇ ਆਪਾਂ ਰਾਜੇਵਾਲ ਕਰਨਾ ਸਾਡੇ ਵੱਡੇ ਲੀਡਰ, ਮਤਲਬ ਹੁਣ ਯਾਦ ਆ ਗਏ ਵੀ ਕਿੱਧਰ ਗਈਆਂ ਕਿਸਾਨ ਯੂਨੀਅਨਾਂ। ਤੂੰ ਤਾਂ ਕਹਿੰਦਾ ਧਰਨੇ ਦੇਣੇ ਨਹੀਂ ਚਾਹੀਦੇ, ਧਰਨਾ ਲੋਕਾਂ ਨੂੰ ਤਕਲੀਫ ਆਉਂਦੀ ਹੈ, ਫਿਰ ਤੈਂ ਧਰਨਾ ਕਿਉਂ ਦਿੱਤਾ? ਆਪਦੀ ਗੱਲ ਤੇ ਆਪ ਉਲਟ ਗਿਆ ਮੁੱਖ ਮੰਤਰੀ। ਉਹ ਮਸਲਾ ਹੱਲ ਕਰਦਾ, ਮੈਂ ਧਰਨਾ ਤਾਂ ਨਹੀਂ ਦਿੰਦਾ। ਸਾਨੂੰ ਕਹਿੰਦਾ ਵੀ ਧਰਨੇ ਦੇ ਕੇ ਲੋਕਾਂ ਨੂੰ ਤੰਗ ਕਰ ਦਿਓ। ਅਸੀਂ ਤਾਂ ਫੈਸਲਾ ਕਰ ਲਿਆ ਸੀਗਾ ਵੀ ਸੜਕ ਨਹੀਂ ਰੋਕਣੀ, ਕਿਤੇ ਵੀ ਸਾਨੂੰ ਰੋਕਣਗੇ ਆਪਾਂ ਸੜਕ ਤੋਂ ਪਾਸੇ ਬੈਠਿਓ। ਆ ਜਦੋਂ 5 ਤਰੀਕ ਨੂੰ ਜਾ ਰਹੇ ਸੀ, ਪਾਸੇ ਬੈਠੇ ਸੀ, ਇਹਨਾਂ ਦੀ ਪੁਲਿਸ ਨੇ ਸੜਕਾਂ ਰੋਕੀਆਂ, ਅਸੀਂ ਖੁਲ੍ਹਾਈਆਂ ਵੀ ਕਿਉਂ ਤੁਸੀਂ ਲੋਕਾਂ ਨੂੰ ਤੰਗ ਕਰਦੇ ਹੋ। ਮੇਰਾ ਕਹਿੰਦੇ ਹੁਣ ਯਾਦ ਆ ਗਏ ਨਾ ਅਸੀਂ ਉਹਦੇ, ਮਤਲਬ ਜੇ ਆਪਾਂ ਕਹਿ ਦਈਏ ਕੋਈ ਗੱਲ ਨਹੀਂ, ਦੇਵਾਂਗੇ ਧਰਨੇ, ਪਾਣੀ ਤੇ ਵੀ ਕਰਾਂਗੇ, ਸਾਰਾ ਕੁਝ ਕਰਾਂਗੇ। ਪਾਣੀ ਬਾਰੇ ਮੇਰੀ ਜਥੇਬੰਦੀ ਕੋਈ ਸਮਝ ਹੈ, ਮਤਲਬ ਇਸ ਬਾਰੇ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ। ਜਿਵੇਂ ਸਾਡਾ ਇੱਕ ਮੋਘਾ ਲੱਗ ਗਿਆ, 10 ਇੰਚੀ ਆ, 5 ਇੰਚੀ ਆ, ਜਿਹੜੇ ਜੱਟ ਕੋਲੇ 5 ਕਿੱਲੇ ਨੇ ਉਹਨੂੰ 5 ਕਿੱਲੇ ਦਾ ਪਾਣੀ ਮਿਲ ਜਾਂਦਾ, ਜਿਹਦੇ ਕੋਲੇ 50 ਕਿੱਲੇ ਉਹਨੂੰ 50 ਕਿੱਲੇ ਦਾ ਮਿਲ। ਮੈਂ ਕਹਿੰਦਾ ਵੀ ਹਰਿਆਣੇ ਕੋਲੇ ਜ਼ਮੀਨ ਕਿੰਨੀ ਹੈ, ਕਿੰਨੇ ਕੁ ਹਿੱਸੇ 'ਚ ਪਾਣੀ ਹੈ, ਉਹ ਗਿਣੀ ਜਾਵੇ। ਪੰਜਾਬ ਕੋਲੇ ਜ਼ਮੀਨ ਕਿੰਨੀ ਹੈ, ਕਿੰਨੇ ਕੁ ਹਿੱਸੇ 'ਚ ਪਾਣੀ ਹੈ, ਉਹਨੂੰ ਜ਼ਮੀਨ ਮਗਰ ਵੰਡਿਆ ਜਾਵੇ, ਕਿਉਂ ਕੋਈ ਇਸ ਕਰੀਂਦਾ? ਹਾਂ, ਦਿੱਲੀ ਨੂੰ ਪਾਣੀ ਦਿੰਦੇ ਉਹਦੀ ਰਾਇਲਟੀ ਲਈ ਜਾਵੇ, ਰਾਜਸਥਾਨ ਨੂੰ ਪਾਣੀ ਦਿੰਦੇ ਉਹਦੀ ਰਾਇਲਟੀ ਲਈ ਜਾਵੇ। ਸਾਨੂੰ ਤਾਂ ਝੋਨਾ ਲਾਉਣ ਦੀ ਲੋੜ ਹੀ ਨਹੀਂ ਪੈਂਦੀ, ਰਾਜਸਥਾਨ ਦੀ ਸਰਕਾਰ ਤੋਂ ਅਸੀਂ ਪੈਸੇ ਲੈ ਲਈਏ, ਸਾਡੀ ਸਰਕਾਰ ਕੋਲ ਵੀ ਵਾਧੂ ਹੋ ਜਾਣਗੇ, ਕਿਸਾਨ ਮਜ਼ਦੂਰਾਂ ਕੋਲ ਵੀ ਵਾਧੂ ਹੋ ਜਾਣਗੇ। ਜੇ ਲੋਕ ਤੇਲ ਵੇਚ ਕੇ ਅਮੀਰ ਬਣ ਸਕਦੇ ਨੇ, ਫਿਰ ਅਸੀਂ ਝੋਨਾ ਲਾ ਕੇ ਕੀ ਕਰਨਾ? ਰਾਜਸਥਾਨ ਕਰਨ, ਫਸਲ ਪੈਦਾ ਕਰਨ, ਦਿੱਲੀ ਵਾਲੇ ਪੀਣ ਪਾਣੀ, ਇਹ ਤਾਂ ਪਾਣੀ ਦੇ ਪੈਸੇ ਆਉਣੇ ਚਾਹੀਦੇ ਨੇ। ਹਾਂ, ਫਿਰ ਹੀ ਕਿਸੇ ਨੂੰ ਕੁਝ ਨਹੀਂ ਦੇਣਾ ਚਾਹੀਦਾ। ਜੇ ਹੁਣ ਅਸੀਂ ਰਾਜਸਥਾਨ ਤੋਂ ਪੱਥਰ ਲਿਆਉਂਦੇ ਉਹਦੇ ਪੈਸੇ ਦਿੰਦੇ ਆ, ਦੂਜੇ ਸਟੇਟਾਂ ਵਿੱਚ ਕੋਲਾ ਲਿਆਉਂਦੇ ਉਹਦੇ ਪੈਸੇ ਦਿੰਦੇ ਆ, ਫਿਰ ਸਾਡਾ ਪਾਣੀ ਫਰੀ ਕਿਉਂ ਜਾਵੇ ਭਾਈ? ਮੈਂ ਕਹਿੰਦਾ ਵੀ ਦੋਨਾਂ ਸਟੇਟਾਂ ਦੀ ਜ਼ਮੀਨ ਗਿਣੀ ਜਾਵੇ, ਕਿਸੇ 'ਚ ਪਾਣੀ ਗਿਣਿਆ ਉਸ ਤੇ ਵੰਡਿਆ ਜਾਵੇ।